ਲੋਕੀ ਕੋਠਿਆਂ ਤੇ ਭੁੱਲ ਗਏ ਸੌਣਾ, ਮੰਜਿਆਂ ਨੂੰ ਕਾਣ ਕੀ ਪਵੇ, ਮੰਜਿਆਂ ਨੂੰ ਕਾਣ ਕੀ ਪਵੇ। ਨਾ ਲੌਂਗ ਦਾ ਪਵੇ ਲਿਸ਼ਕਾਰਾ, ਹਾਲੀਆਂ ਦੇ ਹਲ ਨਾ ਰਹੇ, ਹਾਲੀਆਂ ਦੇ ਹਲ ਨਾ ਰਹੇ। ਨਾ ਚਰਖਾ ਬੋਲੀਆਂ ਪਾਵੇ, ਨਾ ਕੱਤਣੀ ਕਬਿੱਤ ਬੋਲਦੀ, ਨਾ ਕੱਤਣੀ ਕਬਿੱਤ ਬੋਲਦੀ। ਨਾ ਜੋਗੀ ਉੱਤਰ ਪਹਾੜੋਂ ਆਵੇ, ਨਾ ਜੋਗੀ ਉੱਤਰ ਪਹਾੜੋਂ ਆਵੇ, ਚਰਖੇ ਦੀ ਕੂਕ ਨਾ ਸੁਣੇ, ਚਰਖੇ ਦੀ ਕੂਕ ਨਾ ਸੁਣੇ। ਕੋਈ ਆਵੇ ਕੀ ਲੋਹਾਰ ਮੁੰਡਾ ਬਣ ਕੇ, ਤੱਕਲੇ ਨੂੰ ਬਲ ਨਾ ਪਵੇ, ਤੱਕਲੇ ਨੂੰ ਬਲ ਨਾ ਪਵੇ। ਨਾ ਕੋਈ ਨਿੰਮ ਦਾ ਮਾਣ ਹੁਣ ਕਰਦਾ।